ਇਧਰਲੇ ਪਾਸੇ ਬਾਈ ਕਲਾਕਾਰੀ ਕਰੀ ਜਾਂਦਾ ਤੇ ਜਿਹੜੇ ਕਲਾਕਾਰੀ ਕਰੀ ਜਾਂਦਾ ਇਹ ਆ ਇਹਨਾਂ ਸਿੰਘਾਂ ਤੇ ਕਰੀ ਜਾਂਦਾ ਬਾਈ। ਆ ਸਿੰਘ ਆ ਤੇ ਸਿੰਘਾਂ ਤੋਂ ਜਿਹੜੇ ਇਹ ਬਣਾਈ ਜਾਂਦਾ ਬਾਈ, ਆਪਾਂ ਵੀ ਦੇਖਦੇ ਹਾਂ ਕੀ ਬਣਾਈ ਜਾਂਦਾ, ਕੰਘੇ ਬਣਾਈ ਜਾਂਦਾ ਹੈਗਾ। ਅੰਨਾ ਹਿੰਦੀ?
Hindi, Malayalam, English, Malayalam.
No Malayalam.
Buffalo, ox, cow horn.
Buffalo.
Uh, buffalo, ox, cow, this metal, four.
ਅੱਛਾ, ਇਹ ਭਾਈ ਕਹਿੰਦੇ ਬਫੈਲੋ ਦੇ ਕਹਿੰਦਾ ਉਹ ਆ ਸਿੰਘ, ਤੇ ਉਹਨਾਂ ਦੇ ਨਾਲ ਕਹਿੰਦਾ ਇਹ ਜਿਹੜੇ ਕੰਘੇ ਬਣਾਈ ਜਾਂਦਾ ਕਹਿੰਦਾ ਮੈਂ। ਤੇ ਕੰਘੇ ਮਛਲੀ ਬਣਾਈ ਹੋਈ ਆ ਕੰਘੇ ਦੀ, ਇੱਕ ਮੋਰਨੀਆਂ ਜਿਹੀਆਂ ਬਣਾਈਆਂ ਹੋਈਆਂ ਨੇ। ਤੇ ਇਧਰਲੇ ਪਾਸੇ ਵੀ ਆਹ ਬੜੀ ਸੋਹਣੀ ਬਣੀ ਹੋਈ ਹੈ ਜੀ। ਗਿਆਰਾਂ ਨਵੰਬਰ ਦਿਨ ਹੈਗਾ ਜੀ ਅੱਜ ਮੰਗਲਵਾਰ ਤੇ ਸਾਲ ਦੋ ਹਜ਼ਾਰ ਪੱਚੀ, ਤੇ ਸ਼ਹਿਰ ਹੈਗਾ ਜੀ ਕੋਚੀ, ਜਿਹੜਾ ਕੇਰਲਾ ਦੇ ਵਿੱਚ ਪੈਂਦਾ ਹੈਗਾ। ਤੇ ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਛੱਤ ਦੇ ਉੱਪਰ ਖੜੇ ਹੋਏ ਆ ਤੇ ਇਧਰਲੇ ਪਾਸੇ ਨਿਸ਼ਾਨ ਸਾਹਿਬ। ਤੇ ਪਿਛਲੀ ਜਿਹੜੀ ਆਪਣੀ ਰਾਤ ਲੰਘੀ ਆ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਲੰਘੀ ਆ। ਤੇ ਅੱਜ ਕੋਚੀ ਦੇ ਵਿੱਚ ਜੋ ਕੁਝ ਵੀ ਦੇਖਣ ਵਾਲਾ ਹੋਇਆ ਆਪਾਂ ਉਹ ਕੁਝ ਦੇਖ ਕੇ ਆਵਾਂਗੇ। ਤੇ ਅੱਜ ਦੀ ਜਿਹੜੀ ਰਾਤ ਆਪਣੀ ਹੋਊਗੀ ਉਹ ਵੀ ਆਪਣੀ ਰਾਤ ਕੋਚੀ ਦੇ ਵਿੱਚ ਹੀ ਹੋਊਗੀ, ਕਿਉਂਕਿ ਉੱਠਣ 'ਚ ਆਪਾਂ ਨੂੰ ਅੱਜ ਬਹੁਤ ਦੇਰੀ ਜੀ ਹੋ ਗਈ। ਤੇ ਗੁਰਦੁਆਰਾ ਸਾਹਿਬ ਮਿਲਿਆ ਸੀ ਇੰਨੇ ਦਿਨਾਂ ਬਾਅਦ ਤੇ ਉੱਠਣ ਦਾ ਜੀ ਨਹੀਂ ਕੀਤਾ। ਨੀਂਦ ਨੂੰ ਦੀ ਜਿਹੜੀ ਵਧੀਆ ਆਪਾਂ ਕੱਢ ਲਈ ਤੇ ਰੈਸਟ ਜੀ ਵੀ ਹੋ ਗਈ ਜਿਹੜੀ ਆਪਣੇ ਸਰੀਰ ਨੂੰ ਚਾਹੀਦੀ ਸੀਗੀ। ਤੇ ਸਾਰਾ ਕੁਝ ਹੁਣ ਓਕੇ ਆ ਜੀ। ਤੇ ਕੱਲ੍ਹ ਦੀ ਸਵੇਰ ਜਿਹੜੀ ਆਪਾਂ ਇੱਥੋਂ ਚੱਲ ਪਾਂਗੇ ਜੀ ਅੱਗੇ ਵੱਲ ਨੂੰ। ਤੇ ਇਹਦੇ ਨਾਲ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਤੁਸੀਂ ਵੀ ਬਾਈ ਸੋਚਦੇ ਹੋਵੋਗੇ ਵੀ ਕਦੇ ਪੱਗ ਬੰਨ੍ਹ ਲੈਂਦਾ ਤੇ ਕਦੇ ਦਮਾਲਾ ਬੰਨ੍ਹ ਲੈਂਦਾ ਗਾ। ਆਪਾਂ ਨੂੰ ਬਸ ਪੱਗ ਨਾ ਬੰਨ੍ਹਣ ਦੀ ਇਹੀ ਗੱਲਬਾਤ ਹੁੰਦੀ ਹੈ ਕਿ ਆਪਾਂ ਨੂੰ ਕਦੇ ਸ਼ੀਸ਼ਾ ਨਹੀਂ ਮਿਲਦਾ। ਤੇ ਅੱਜ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਰਾਤ ਕੱਢੀ ਸੀਗੀ ਤੇ ਇੱਥੇ ਸ਼ੀਸ਼ੇ ਲੱਗੇ ਹੋਏ ਸੀਗੇ ਤੇ ਤਾਂ ਹੀ ਕਰਕੇ ਆਪਾਂ ਜਿਹੜੀ ਪੱਗ ਬੰਨ੍ਹ ਲਈ ਆ। ਆਪਾਂ ਨੂੰ ਬਸ ਸ਼ੀਸ਼ਾ ਮਿਲਣਾ ਚਾਹੀਦਾ, ਪੱਗ ਤਾਂ ਆਪਾਂ ਬੰਨ੍ਹ ਕੇ ਰੱਖਦੇ ਹਾਂ ਜੀ। ਤੇ ਵੈਸੇ ਆਪਣਾ ਵੀ ਚਾਅ ਹੁੰਦਾ ਵੀ ਪੱਗ ਬੰਨ੍ਹ ਕੇ ਰੱਖੀਏ, ਹਨਾ। ਇੱਧਰਲੇ ਪਾਸੇ ਕੋਈ ਪੰਜਾਬੀ ਦਿਖਦਾ ਨੀਗਾ। ਜਦੋਂ ਆਪਾਂ ਪੱਗ ਵਾਲੇ ਦੇਖਦੇ ਹਾਂ ਤਾਂ ਸਾਰਿਆਂ ਨਾਲੋਂ ਅਲੱਗ ਜਿਹੇ ਦੇਖਦੇ ਹਾਂ ਤੇ ਲੋਕ ਭੱਜ ਭੱਜ ਕੇ ਬੁਲਾਉਂਦੇ ਵੀ ਹੈਗੇ ਆ ਵੀ ਭਾਈ ਪੰਜਾਬ ਤੋਂ ਪੰਜਾਬੀ ਆ। ਇੱਥੇ ਕੋਚੀ ਦੇ ਵਿੱਚ ਵੀ ਹੈਗੇ ਆ ਜੀ ਵੀਹ ਤੋਂ ਪੱਚੀ ਘਰ ਜਿਹੜੇ ਆਪਣੇ ਪੰਜਾਬੀਆਂ ਦੇ ਹੈਗੇ ਆ, ਤੇ ਉਹ ਗੁਰਦੁਆਰਾ ਸਾਹਿਬ ਤੋਂ ਥੋੜ੍ਹਾ ਦੂਰ ਪੈ ਜਾਂਦੇ ਆ ਤੇ ਉਹਨਾਂ ਕੋਲੇ ਆਪਾਂ ਨਹੀਂ ਜਾ ਸਕਦੇ। ਤੇ ਹੁਣ ਇਧਰਲੇ ਪਾਸੇ ਆਪਾਂ ਤੜਕੇ ਤੜਕੇ ਚੜ੍ਹ ਕੇ ਆਏ ਆ ਜੀ।
ਪਹਿਲਾਂ ਉੱਪਰ ਕੇਸ ਸੁਕਾਉਣ ਆਇਆ ਸੀਗਾ ਜੀ, ਵੀ ਕੇਸ ਧੋਤੇ ਸੀਗੇ, ਤੇ ਹੁਣ ਵੀਡੀਓ ਬਣਾਉਣ ਚੜ੍ਹਿਆ ਆਏ ਆਪਾਂ ਉੱਪਰ। ਤੇ ਹੁਣ ਚੱਲਦੇ ਆ ਥੱਲੇ, ਕੋਚੀ ਦੇ ਸ਼ਹਿਰ ਵੱਲ ਗੇੜਾ ਮਾਰ ਕੇ ਆਉਣੇ ਆ ਵੀ ਕੋਚੀ ਦੇ ਸ਼ਹਿਰ ਦੇ ਵਿੱਚ ਕੀ ਕੀ ਆ, ਤੇ ਤੁਹਾਨੂੰ ਆਪਾਂ ਸਾਰਾ ਕੁਝ ਦਿਖਾਵਾਂਗੇ। ਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਏਕ ਨਾ ਮਾਨਿਓ। ਸਿਮਰਤ ਸਾਸਤਰ ਵੇਦ ਸਭੈ ਮੋ ਭੇਦ ਕਹੈ ਵੇਦ ਰਾਜਾ ਲਿਓ। ਸ੍ਰੀ ਜਸਪਾਲ ਕਿਰਪਾ ਤੁਮਰੀ ਕਰ, ਮੈਂ ਨਾਨਕ ਹਉ ਸਭ ਤੋਹਿ ਵਖਾਨਿਓ। ਸ੍ਰੀ ਜਸਪਾਲ ਕਿਰਪਾ ਤੁਮਰੀ ਕਰ, ਮੈਂ।
ਅੱਜ ਦਾ ਸਫ਼ਰ ਜੀ ਆਪਾਂ ਨੂੰ ਇਹਨਾਂ ਬੱਸਾਂ ਦੇ ਵਿੱਚ ਹੀ ਕਰਨਾ ਪਊਗਾ, ਬੱਸਾਂ ਤੇ ਜਾਂ ਟੈਂਪੂਆਂ ਤੇ, ਕਿਉਂਕਿ ਜੇ ਆਪਾਂ ਸਾਈਕਲ ਲੈ ਕੇ ਆਉਂਦੇ ਤਾਂ ਸਾਈਕਲ ਵਾਲਾ ਫਿਰ ਆਪਾਂ ਲੋਟ ਨਹੀਂ ਆਉਣਾ ਸੀ ਕੰਮ, ਕਿਉਂਕਿ ਟ੍ਰੈਫਿਕ ਇੱਥੇ ਇੰਨੀ ਜ਼ਿਆਦਾ ਹੁੰਦੀ ਆ, ਤੇ ਨਹੀਂ ਤਾਂ ਫਿਰ ਇੱਥੇ ਦੋ ਦਿਨ ਕੋਚੀ ਦੇ ਵਿੱਚ ਹੀ ਲੱਗ ਜਾਣੇ ਸੀ ਆਪਾਂ ਨੂੰ ਜੇ ਸਾਈਕਲਾਂ ਦੇ ਉੱਪਰ ਚੱਲਦੇ। ਤੇ ਹੁਣ ਆਪਾਂ ਬੱਸ ਫੜ ਕੇ ਜਾਂ ਆਟੋ ਫੜ ਕੇ ਫਿਰ ਆਪਾਂ ਇੱਕ ਥਾਂ ਤੋਂ ਦੂਜੀ ਥਾਂ ਚੱਲ ਜਾਂਗੇ, ਤੇ ਇਹਦੇ ਨਾਲ ਆਪਣਾ ਟਾਈਮ ਵੀ ਬਚੂਗਾ ਤੇ ਅੱਜ ਦੀ ਰਾਤ ਵੀ ਜਿਹੜੀ ਆਪਣੀ ਇੱਥੇ ਨਿਕਲ ਜੂਗੀ। ਤੇ ਪਹਿਲਾਂ ਪਿੱਛੇ ਆਪਾਂ ਦੇਖਦੇ ਆਏ ਸੀ ਭਾਈ ਕੇਰਲਾ ਦੇ ਵਿੱਚ ਬਿਨਾਂ ਸ਼ੀਸ਼ਿਆਂ ਵਾਲੀਆਂ ਜਿਹੜੀਆਂ ਬੱਸਾਂ ਚੱਲਦੀਆਂ ਨੇ, ਤੇ ਅੱਜ ਉਹਨਾਂ ਦੇ ਬੱਸਾਂ ਦੇ ਵਿੱਚ ਆਪਾਂ ਸਫ਼ਰ ਵੀ ਕਰ ਲਿਆ ਗਾ। ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਆਪਾਂ ਥਾਂ ਤੇ ਆਏ ਆ, ਸਾਹਮਣੇ ਹੈਗੀ ਜੀ ਉਹ ਵਾਟਰ ਮੈਟਰੋ, ਜਿਹੜੀ ਪਾਣੀ ਦੇ ਵਿੱਚ ਮੈਟਰੋ ਚੱਲਦੀ ਹੈ। ਸਾਹਮਣੇ ਲਿਖਿਆ ਹੋਇਆ ਜੀ ਕੋਚੀ ਵਾਟਰ ਮੈਟਰੋ, ਤੇ ਉੱਥੇ ਚੱਲਦੇ ਆ, ਦੇਖਦੇ ਆ ਕੀ ਗੱਲਬਾਤ ਉਹਦੀ, ਤੇ ਤੁਹਾਡੇ ਨਾਲ ਵੀ ਆਪਾਂ ਸਾਰਾ ਕੁਝ ਦਿਖਾਉਂਦੇ ਰਵਾਂਗੇ ਤੁਹਾਨੂੰ ਵੀ, ਤੇ ਆਪ ਵੀ ਦੇਖ ਲਾਂਗੇ। ਇਹ ਨਵੀਂ ਗੱਲਬਾਤ ਜੀ ਹੈਗੀ ਆ ਪਾਣੀ ਦੇ ਵਿੱਚ ਮੈਟਰੋ ਚੱਲਣ ਵਾਲੀ, ਕਿੱਦਾਂ ਦਾ ਤਜਰਬਾ ਰਹੂਗਾ ਤੇ ਸਾਰਾ ਕੁਝ ਦੇਖਾਂਗੇ ਜੀ ਆਪਾਂ ਕਿ ਕਿੱਦਾਂ ਗੱਲਬਾਤ ਰਹਿੰਦੀ ਆ। ਤੇ ਕੋਚੀ ਸ਼ਹਿਰ ਵੀ ਵਧੀਆ ਦੇਖਣ ਵਾਲਾ ਗਾ ਕੇਰਲਾ ਦਾ, ਵਧੀਆ ਜਿਹੜੇ ਬਾਹਰੋਂ ਵੀ ਲੋਕ ਦੇਖਣ ਆਉਂਦੇ ਆ। ਸਾਹਮਣੇ ਤੋਂ ਆਪਾਂ ਟਿਕਟਾਂ ਲੈ ਲਈਆਂ ਜੀ, ਤੇ ਟਿਕਟਾਂ ਦਾ ਜਿਹੜਾ ਆਪਣਾ ਖਰਚਾ ਹੋਇਆਗਾ ਉਹ ਹੋਇਆ ਇੱਕ ਸੌ ਵੀਹ ਰੁਪਏ, ਇੱਕ ਸੌ ਵੀਹ ਰੁਪਏ ਆਪਣੇ ਤੋਂ ਲਏ ਇਹਨਾਂ ਨੇ। ਤੇ ਸਾਹਮਣੇ ਭਾਈ ਉਹ ਗੇਟ ਜੇ ਬਣੇ ਹੋਏ ਆ ਡੰਡਿਆਂ ਜਿਹੇ ਵਾਲੇ, ਜਿਹਦੇ ਘੁੰਮ ਕੇ ਜੇ ਬੰਦਾ ਨਿਕਲਦਾ ਹੁੰਦਾ ਗਾ। ਤੇ ਹੁਣ ਆਪਾਂ ਜਾਣਾ ਗਾ ਜੀ ਫੋਰਟ ਕੋਚੀ, ਜਿੱਥੇ ਕਿਲ੍ਹਾ ਬਣਿਆ ਹੋਇਆ ਹੈਗਾ, ਤੇ ਉੱਥੇ ਚੱਲਦੇ ਹਾਂ। ਅੱਗੇ ਜਾਣ ਤੋਂ ਪਹਿਲਾਂ ਜੀ ਇੱਦਾਂ ਲਾਈਨ ਲੱਗ ਜਾਂਦੀ ਆ, ਤੇ ਆ ਜਿਹੜੇ ਫੱਟੇ ਜਿਹੇ ਬਣਾਏ ਹੋਏ ਆ ਬੈਠਣ ਵਾਸਤੇ ਬਣਾਏ ਹੋਏ ਆ।
ਕਾਫੀ ਵੱਡੀ ਲਾਈਨ ਸੀਗੀ। ਇਹ ਖੜੀ ਆ ਜੀ ਸਾਹਮਣੇ ਉਹ ਮੈਟਰੋ ਜਿਹੜੀ ਪਾਣੀ ਦੇ ਵਿੱਚ ਦੀ ਜਾਂਦੀ ਆ। ਇਹਦਾ ਉਹੀ ਹਿਸਾਬ ਆ ਕਿਸ਼ਤੀ ਵਾਲਾ ਜੀ, ਕਿਸ਼ਤੀ ਦੇ ਹਿਸਾਬ ਕਿਤਾਬ ਨਾਲ ਹੀ ਬਣੀ ਹੋਈ ਆ। ਤੇ ਫਰੰਟ ਤੋਂ ਵੀ ਉਦਾਂ ਦੀ ਬਣੀ ਹੋਈ ਆ, ਤੇ ਜਿਹੜੇ ਵਿੱਚ ਸ਼ੀਟਾਂ ਜਿਹੀਆਂ ਬਣੀਆਂ ਹੋਈਆਂ ਨੇ ਉਹ ਥੋੜ੍ਹਾ ਜਿਹਾ ਅਲੱਗ ਬਣੀਆਂ ਹੋਣਗੀਆਂ। ਤੇ ਚੱਲੂਗੀ ਇਹ ਪਾਣੀ ਦੇ ਵਿੱਚ ਹੀ। ਸ਼ੀਸ਼ੇ ਕਾਲੇ ਲਾਏ ਹੋਏ ਆ। ਚੱਲ ਅੰਦਰੋਂ ਤਾਂ ਦੇਖ ਹੀ ਜਾਣਾਗਾ। ਇੱਕ ਟਾਈਮ ਤੇ ਕਾਫੀ ਯਾਤਰੀ ਇਹਦੇ ਵਿੱਚ ਆ ਜਾਂਦੇ ਆ। ਕਮ ਸੇ ਕਮ ਆਪਣੇ ਨਾਲ ਹੈਗੇ ਆ ਦੋ ਸੌ ਯਾਤਰੀ ਜਿਹੜੇ ਇਸ ਮੈਟਰੋ ਦੇ ਵਿੱਚ ਸਫ਼ਰ ਕਰਨਗੇ। ਤੇ ਚੱਲਦੇ ਆਪਾਂ ਵੀ, ਕਿਧਰੇ ਸੀਟਾਂ ਨਾ ਪੂਰੀਆਂ ਹੋ ਜਾਣ, ਮੁੜ ਕੇ ਖੜਨ ਮੁੜ ਕੇ ਖੜ ਕੇ ਜਾਣਾ ਪਵੇ ਕਿਧਰੇ। ਅੰਦਰੋਂ ਮੈਟਰੋ ਆ ਕੁਛ ਐਦਾਂ ਦੀ ਆ ਜੀ। ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਕਿਸ਼ਤੀ ਵਾਲਾ ਹਿਸਾਬ ਹੀ ਆ, ਪਰ ਇਹ ਕਿਸ਼ਤੀਆਂ ਤੋਂ ਤੇਜ਼ ਚੱਲਦੀ ਆ। ਉਹ ਪਿੱਛੇ ਸਾਰਾ ਸ਼ਹਿਰ ਰਹਿ ਗਿਆ ਤੇ ਇਧਰਲੇ ਪਾਸੇ ਆਪਾਂ ਚੱਲਾਂਗੇ ਜਿੱਥੇ ਕਿਲ੍ਹਾ ਬਣਿਆ ਹੋਇਆ ਹੈਗਾ। ਤੇ ਵਧੀਆ ਅੰਦਰ ਏਸੀ ਉਸੀ ਵਧੀਆ ਲੱਗੇ ਹੋਏ ਆ ਤੇ ਠੰਡਾ ਮੌਸਮ ਆ ਪੂਰਾ। ਇੱਧਰ ਕੋਚ ਸਾਹਿਬ ਆਪਣੇ। ਤੇ ਸਭ ਤੋਂ ਵੱਡੀ ਫੈਸਿਲਿਟੀ ਇਹਦੇ ਵਿੱਚ ਆਹ ਹੈਗੀ ਵੀ ਸਾਹਮਣੇ ਆਪਣਾ ਫੋਨ ਚਾਰਜ ਲੱਗ ਜਾਊਗਾ, ਤੇ ਉਹ ਆਪਣਾ ਚਾਰਜ ਲੱਗਿਆ ਹੋਇਆ ਹੈਗਾ। ਇਦੋਂ ਗਾਹਾਂ ਆਪਾਂ ਫੋਨ ਹੀ ਚਾਰਜ ਲਾਉਣਾ ਹੈਗਾ। ਵਧੀਆ ਨਜ਼ਾਰਾ ਜੀ ਇਹਦਾ। ਤੇ ਇਹ ਮੁਹਿੰਮ ਨਰਿੰਦਰ ਮੋਦੀ ਜੀ ਨੇ ਚਲਾਈ ਸੀਗੀ ਦੋ ਹਜ਼ਾਰ ਤੇਈ ਦੇ ਵਿੱਚ, ਤੇ ਦੋ ਹਜ਼ਾਰ ਤੇਈ ਤੋਂ ਇਹ ਮੁਹਿੰਮ ਚੱਲ ਰਹੀ ਆ। ਤੇ ਵਧੀਆ ਝੂਟਾ ਇਹਦਾ ਭਾਈ, ਤੁਸੀਂ ਵੀ ਇੱਕ ਵਾਰੀ ਝੂਟਾ ਇਹਦਾ ਜ਼ਰੂਰ ਲੈ ਕੇ ਦੇਖਿਓ। ਤੇ ਵਧੀਆ ਜਿਹੜਾ ਆਸੇ-ਪਾਸੇ ਦਾ ਮਾਹੌਲ ਦਿਖ ਜਾਂਦਾ ਗਾ, ਆਸੇ-ਪਾਸੇ ਜਿਹੜੇ ਘਰ ਬਣੇ ਹੋਏ ਆ ਇਹ ਦਿਖ ਜਾਂਦੇ ਆ। ਆਹ ਵਾਲਾ ਆ ਗਿਆ ਸਟੇਸ਼ਨ ਜੀ, ਤੇ ਖੜ੍ਹ ਗਏ ਸਾਰੇ ਤਿਆਰੀਆਂ 'ਚ ਹੋ ਕੇ। ਤੇ ਵਧੀਆ ਐਕਸਪੀਰੀਅੰਸ ਸੀਗਾ ਇਹਦਾ, ਵਧੀਆ ਜਿਹੜਾ ਅਲੱਗ ਜਿਹੀ ਗੱਲਬਾਤ ਸੀਗੀ। ਇੱਕ ਆਮ ਮੈਟਰੋ ਨਾਲੋਂ ਤੋਂ ਇਸ ਮੈਟਰੋ ਨਾਲੋਂ ਬਹੁਤ ਫਰਕ ਆ, ਤੇ ਇੱਕ ਕਿਸ਼ਤੀ ਨਾਲੋਂ ਵੀ ਫਰਕ ਹੈਗਾ ਇਹਦਾ, ਜਿਹੜੀ ਆਪਾਂ ਆਮ ਕਿਸ਼ਤੀਆਂ ਚੜ੍ਹੇ ਹੋਏ ਆ। ਤੇ ਇਸ ਮੈਟਰੋ ਦਾ ਨਾਮ ਤਾਂ ਹੀ ਦਿੱਤਾ ਹੈ ਕਿਉਂਕਿ ਸੁਪਰ ਫਾਸਟ ਆਉਂਦੀ ਉਹਨਾਂ ਨਾਲੋਂ। ਕਿਸ਼ਤੀ ਜਿਵੇਂ ਸਲੋ ਸਲੋ ਆਉਂਦੀ ਆ ਤੇ ਸੁਪਰ ਫਾਸਟ ਉਹਨਾਂ ਨਾਲੋਂ। ਪਹੁੰਚ ਗਏ ਜੀ ਆਪਾਂ ਫੋਰਟ ਕੋਚੀ। ਤੇ ਵਧੀਆ ਤਜਰਬਾ ਸੀਗਾ ਜੀ ਇਸ ਟ੍ਰੇਨ ਦਾ, ਤੇ ਵਧੀਆ ਜਿਹੜਾ ਆਸਾ ਪਾਸਾ ਪੂਰਾ ਵਧੀਆ ਦਿਖਦਾ ਸੀਗਾ, ਤੇ ਅੰਦਰੋਂ ਵੀ ਪੂਰੀ ਜਿਹੜੀ ਸਾਫ਼ ਸੁਥਰੀ ਸੀਗੀ, ਜਿਹੜੀ ਪੂਰੀ ਮੈਟਰੋ ਵਾਲੀ ਗੱਲਬਾਤ ਹੀ ਸੀਗੀ। ਉਹ ਮੈਟਰੋ ਥੋੜ੍ਹੀ ਜਿਹੀ ਜ਼ਿਆਦਾ ਤੇਜ਼ ਭੱਜਦੀ ਹੈ ਕਿਉਂਕਿ ਇਹਦੇ ਪਾਣੀ ਦੇ ਵਿੱਚ ਹੁੰਦੀ ਆ, ਇਹ ਥੋੜ੍ਹੀ ਜਿਹੀ ਘੱਟ ਤੇਜ਼ ਭੱਜਦੀ ਆ। ਤੇ ਬਾਕੀ ਜਿਹੜੀ ਕਿਸ਼ਤੀਆਂ ਨਾਲੋਂ ਸਪੀਡ ਇਹਦੀ ਆ ਉਹ ਜ਼ਿਆਦਾ ਹੈਗੀ, ਇਸੇ ਕਰਕੇ ਇਹਨੂੰ ਮੈਟਰੋ ਦਾ ਨਾਮ ਦਿੱਤਾ ਹੋਇਆ ਹੈਗਾ, ਕਿਉਂਕਿ ਕਿਸ਼ਤੀਆਂ ਤੋਂ ਇਹ ਤੇਜ਼ ਭੱਜ ਲੈਂਦੀ ਹੈ। ਤੇ ਹੁਣ ਆਸੇ-ਪਾਸੇ ਜਿਹੜੇ ਇੱਥੇ ਜਗ੍ਹਾ ਬਣੀਆਂ ਹੋਈਆਂ ਦੇਖਣ ਵਾਸਤੇ, ਤੇ ਆਪਾਂ ਉਹ ਦੇਖਣ ਚੱਲਾਂਗੇ। ਤੇ ਸਾਰਿਆਂ ਨਾਲੋਂ ਪਹਿਲਾਂ ਇੱਧਰ ਮਾਤਾ ਜੀ ਸਟਾਲ ਲਾਈ ਬੈਠੇ ਚਾਹ ਦੀ। ਆ ਗੇਟ ਦੇ ਨਿਕਲਦਿਆਂ ਸਾਰੀ ਸਾਹਮਣੇ ਚਾਹ ਦੀ ਦੁਕਾਨ ਆ, ਤੇ ਸਾ ਸਾਹਮਣੇ ਚਾਹ ਦੀ ਦੁਕਾਨ ਹੋਵੇ ਤੇ ਚਾਹ ਅਸੀਂ ਪੀਏ ਨਾ, ਗੱਲ ਕਦੇ ਹੋ ਨਹੀਂ ਸਕਦੀ। ਤੇ ਪਹਿਲਾਂ ਚਾਹ ਪੀ ਲਈਏ ਜੀ ਸਾਰਿਆਂ ਨਾਲੋਂ, ਤੇ ਫੇਰ ਆਸੇ-ਪਾਸੇ ਚੱਲਦੇ ਆਂ। ਪਹਿਲਾਂ ਗਲਾ ਅਸੀਂ ਗਰਮ ਕਰ ਲਈਏ, ਰਾਗ ਵੀ ਲਾਉਣੇ ਆ ਮੁੜ ਕੇ। ਨਮਸਕਾਰ ਮਾਂ। ਮੁਸਲਿਮ ਮੁਸਲਿਮ ਵਾਲੇਕੁਮ ਸਲਾਮ। ਮੈਟਰੋ ਸਟੇਸ਼ਨ ਦੇ ਬਾਹਰ ਹੀ ਖੜੇ ਆ ਆਪਾਂ ਜੀ, ਚਾਹ ਚੂ ਆਪਾਂ ਪੀ ਲਈ ਆ। ਤੇ ਇੱਧਰਲੇ ਪਾਸੇ ਆਪਾਂ ਨੂੰ ਇੱਕ ਭਰਾ ਮਿਲਿਆ ਗਿਆ ਜਿਹਨੇ ਜਿਨ੍ਹਾਂ ਨੇ ਮੈਨੂੰ ਆਵਾਜ਼ ਮਾਰ ਕੇ ਬੁਲਾਇਆ। ਕਿਵੇਂ ਆ? ਹੈਲੋ ਸਰ, क्या नाम है जी आपका?
Hello. Jasmeer.
Jasmeer. तो आप क्या करते हो?
Auto driver.
Dry अच्छा, Drive करते हो Rickshaw.
Rickshaw. Rickshaw.
ਤੇ ਅੱਛਾ ਠੀਕ ਹੈ ਠੀਕ ਹੈ, ਦਿਖਾਣਾ ਇੱਕ ਵਾਰ।
Sightseeing है।
ਤੇ ਬਾਈ ਜਿਹੜੀਆਂ ਇੱਥੇ ਦੇਖਣ ਦੇਖਣ ਵਾਲੀਆਂ ਚੀਜ਼ਾਂ ਹੈਗੀਆਂ ਉਹ ਸਾਰੀਆਂ ਬਾਈ ਘੁਮਾਉਂਦੇ ਆ ਰਿਕਸ਼ੇ ਦੇ ਉੱਪਰ। बाई पंजाबी आती है आपको?
पंजाबी।
पंजाबी आती है? आपने बोला था ना ਕਿਵੇਂ है।
हाँ, पंजाब।
हाँ आता है।
लैंग्वेज।
हाँ
लैंग्वेज नहीं, पंजाब लैंग्वेज।
हाँ नहीं आता। तो मेरे को भाई ये बताओ भी, ये पूरी जगह दिखाते हो आप?
Two and half hour.
Two and half, ढाई सौ रुपया,
हाँ, also six hundred.
Six hundred.
ਢਾਈ ਘੰਟੇ, ਢਾਈ ਘੰਟੇ, ਛੇ ਸੌ ਰੁਪਏ ਲਾ।
ਅੱਛਾ ਢਾਈ ਘੰਟੇ, ਅੱਛਾ ਢਾਈ ਘੰਟੇ 'ਚ ਛੇ ਸੌ ਰੁਪਈਆ। ਤੇ ਆਹ ਸਾਰੀਆਂ ਚੀਜ਼ਾਂ ਬਾਈ ਦਿਖਾ ਕੇ ਲਿਆਉਂਦਾ ਗਾ। ਇਹਦੇ ਵਿੱਚ ਹੈਗੀਆਂ ਅੱਠ ਤੋਂ ਅੱਠ ਅੱਠ ਤੇ ਸੋਲਾਂ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਹੈਗੀਆਂ ਇਹਦੇ ਵਿੱਚ। ਤੇ ਸਾਰਿਆਂ ਦਾ ਕਹਿੰਦਾ ਬਾਈ ਛੇ ਸੌ ਰੁਪਇਆ ਲੈਂਦਾ ਗਾ, ਤੇ ਢਾਈ ਘੰਟੇ ਦਾ ਰੂਟ ਹੋਊਗਾ ਆਪਣਾ। ਆਹ ਵਾਲਾ ਪਿੱਛੇ ਰੂਟ ਵੀ ਦਿੱਤਾ ਹੋਇਆ ਬਾਈ ਨੇ ਵੀ ਕਿਹੜੇ ਕਿਹੜੇ ਪਾਸੇ ਦੀ ਲੈ ਕੇ ਜਾਊਗਾ, ਤੇ ਬਾਈ ਢਾਈ ਘੰਟੇ 'ਚ ਘੁਮਾ ਕੇ ਕਹਿੰਦਾ ਇੱਥੇ ਹੀ ਲਿਆ ਦੂਗਾ। ਠੀਕ ਹੈ ਨਾ?
ਓਕੇ।
ਨੰਨੀ ਨੰਨੀ।
ਨੰਨੀ।
ਤੇ ਵੱਧ ਪਏ ਜੀ ਆਪਾਂ ਆਪਣੀ ਪਹਿਲੀ ਲੋਕੇਸ਼ਨ ਵੱਲ। ਤੇ ਪਹਿਲੀ ਲੋਕੇਸ਼ਨ ਜਿੱਥੇ ਆਪਾਂ ਜਾਣਾਗਾ ਤੇ ਉਹ ਹੈਗੀ ਜੀ ਚਰਚ, ਜਿਹੜੀ ਇੱਥੇ ਸਭ ਤੋਂ ਫੇਮਸ ਚਰਚ ਆ ਤੇ ਸਭ ਤੋਂ ਪੁਰਾਣੀ ਚਰਚ ਆ ਜੀ। ਤੇ ਉਸ ਚਰਚ ਨੂੰ ਕਹਿੰਦੇ ਭਾਈ ਪੰਜ ਸੌ ਸਾਲ, ਪਤਾ ਨਹੀਂ ਛੇ ਸੌ ਸਾਲ ਹੋ ਗਏ ਇੱਥੇ ਬਣੀ ਹੋਈ ਨੂੰ, ਤੇ ਇੰਨੀ ਸਾਲ ਪੁਰਾਣੀ ਆ ਉਹ ਚਰਚ। ਤੇ ਆਪਾਂ ਨੂੰ ਕੋਈ ਪੰਜ ਸੌ ਸਾਲ ਕਹਿੰਦਾ, ਕੋਈ ਛੇ ਸੌ ਸਾਲ ਕਹਿੰਦਾ, ਪਤਾ ਨਹੀਂ, ਪਰ ਜਾ ਕੇ ਪਤਾ ਲੱਗੂਗਾ। ਤੇ ਉਹ ਬਾਈ ਤਾਂ ਪੈਸੇ ਆਪਣੇ ਕੋਲੋਂ ਵਾਹਵਾ ਹੀ ਮੰਗਦਾ ਸੀਗਾ ਤੇ ਆਪਾਂ ਫਿਰ ਪੈਦਲ ਪੈਦਲ ਹੀ ਹੋ ਗਏ। ਜਿਹੜੀ ਚੀਜ਼ਾਂ ਆਪਣੇ ਕੋਲ ਦੇਖੀਆਂ ਗਈਆਂ ਤੇ ਉਹ ਆਪਾਂ ਜ਼ਰੂਰ ਦਿਖਾਵਾਂਗੇ ਜੀ। ਤੇ ਆ ਇੱਥੇ ਟੈਕਸੀਆਂ ਟੁਕਸੀਆਂ ਵਾਲੇ ਵੀ ਵਾਹਵਾ ਚੱਲਦੇ ਆ। ਹੁੰਦੇ ਹਵਾਏ ਗਲੀਆਂ ਦੇ ਵਿੱਚੋਂ ਪਹੁੰਚ ਗਏ ਜੀ ਆਪਾਂ ਸੰਤਾ ਕਰੂਜ਼ ਕੈਥੀਡਰਲ ਬੇਸਿਲਿਕਾ, ਤੇ ਇਹ ਇਸ ਚਰਚ ਦਾ ਨਾਮ ਹੈਗਾ। ਤੇ ਸਾਰਾ ਕੁਝ ਇਹਦੇ ਉੱਪਰ ਲਿਖਿਆ ਹੋਇਆ ਹੈਗਾ ਜੀ, ਇਹ ਕਦੋਂ ਖੁੱਲ੍ਹਦੀ ਆ ਤੇ ਕਦੋਂ ਇਹ ਬੰਦ ਹੁੰਦੀ ਆ, ਸਾਰਾ ਕੁਝ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ। ਤੁਹਾਨੂੰ ਪਤਾ ਹੀ ਆਪਾਂ ਇੰਗਲਿਸ਼ ਆਪਾਂ ਨੂੰ ਥੋੜ੍ਹੀ ਘੱਟ ਹੀ ਆਉਂਦੀ ਆ, ਤੇ ਆਪਾਂ ਮੋਟੀ ਮੋਟੀ ਚੀਜ਼ ਆਪਾਂ ਤੁਹਾਨੂੰ ਸੁਣਾ ਦਿੰਦੇ ਆ ਵੀ ਕੀ ਇਹਦੇ ਵਿੱਚ ਲਿਖਿਆ ਹੋਇਆ ਹੈਗਾ। ਤੀਜਾ ਤਿੰਨ ਤਰੀਕ ਤੀਜਾ ਮਹੀਨਾ ਪੰਦਰਾਂ ਸੌ ਪੰਜ ਨੂੰ ਇਹ ਬਣੀ ਸੀਗੀ, ਸਭ ਤੋਂ ਪੁਰਾਣੀ। ਤੇ ਇਹਨੂੰ ਕੈਥੀਡਰਲ ਦਾ ਦਰਜਾ ਦਿੱਤਾ ਗਿਆ ਸੀਗਾ ਇੱਕ ਤਰੀਕ ਦੂਜਾ ਮਹੀਨਾ ਪੰਦਰਾਂ ਸੌ ਅਠਵੰਜਾ ਨੂੰ। ਤੇ ਇਹਦੇ ਉੱਪਰ ਇੱਕ ਹਮਲਾ ਵੀ ਹੋਇਆ ਸੀਗਾ, ਤੇ ਉਹ ਆਪਾਂ ਤੁਹਾਨੂੰ ਅੰਦਰ ਜਾ ਕੇ ਦੱਸਾਂਗੇ ਸਾਰੀ ਗੱਲਬਾਤ। ਤੇ ਜਦੋਂ ਦੁਬਾਰਾ ਇਮਾਰਤ ਬਣੀ ਸੀਗੀ ਉੱਨੀ ਤਰੀਕ ਗਿਆਰ੍ਹਵਾਂ ਮਹੀਨਾ ਤੇ ਉੱਨੀ ਸੌ ਪੰਜ ਨੂੰ ਇਹ ਦੁਬਾਰੇ ਇਹਦੀ ਇਮਾਰਤ ਬਣਾਈ ਗਈ ਸੀਗੀ। ਤੇ ਸਭ ਤੋਂ ਥੱਲੜਲੀ ਲਾਈਨ ਆ ਗਈ ਚੌਥੀ ਲਾਈਨ ਤੇਈ ਅਗਸਤ ਉੱਨੀ ਸੌ ਚੁਰਾਸੀ। ਤੇ ਜਿਹੜਾ ਸਾਹਮਣੇ ਤੁਸੀਂ ਉਹ ਦੇਖ ਰਹੇ ਹੋ, ਤੇ ਇਹਨੂੰ ਬੇਸਿਲਿਕਾ ਦਾ ਜਿਹੜਾ ਦਰਜਾ ਦਿੱਤਾ ਗਿਆ ਸੀਗਾ। ਤੇ ਹੁਣ ਆਪਾਂ ਮੇਨ ਗੇਟ ਰਾਹੀਂ ਅੰਦਰ ਚੱਲਦੇ ਹਾਂ ਇਸ ਚਰਚ ਦੇ, ਤੇ ਜੋ ਵੀ ਹੋਇਆ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਵਾਲਾ ਇਸ ਚਰਚ ਦਾ ਮੇਨ ਗੇਟ ਹੈ ਜੀ, ਤੇ ਚਰਚ ਬਹੁਤ ਹੀ ਸੁੰਦਰ ਤਰੀਕੇ ਨਾਲ ਬਣਾਈ ਹੋਈ ਗਈ ਆ। ਤੇ ਜੋ ਤੁਸੀਂ ਸਾਹਮਣੇ ਚਰਚ ਦੇਖ ਰਹੇ ਹੋ, ਇਹਨੂੰ ਗਿਰਜਾ ਘਰ ਵੀ ਕਿਹਾ ਜਾਂਦਾ ਹੈਗਾ। ਤੇ ਇਹ ਗਿਰਜਾ ਘਰ ਜਿਹੜੀ ਆਪਾਂ ਪਿੱਛੇ ਤੁਹਾਨੂੰ ਬੋਲ ਕੇ ਆਏ ਆ ਵੀ ਤਿੰਨ ਮਈ ਪੰਦਰਾਂ ਸੌ ਪੰਜ ਈਸਵੀ ਨੂੰ ਇਹ ਗਿਰਜਾ ਘਰ ਬਣਾਇਆ ਗਿਆ ਸੀਗਾ। ਇਹ ਬਣਾਇਆ ਗਿਆ ਸੀ ਪੁਰਤਗਾਲੀਆਂ ਦੁਆਰਾ, ਪੁਰਤਗਾਲੀਆਂ ਨੇ ਇਸ ਨੂੰ ਬਣਾਇਆ ਸੀਗਾ। ਤੇ ਮੰਨਿਆ ਜਾਂਦਾ ਵੀ ਇਹ ਗਿਰਜਾ ਘਰ ਭਾਰਤ ਦੇ ਸਭ ਤੋਂ ਪੁਰਾਣੇ ਯੂਰਪੀ ਗਿਰਜਾ ਘਰ ਜਾਂ ਗਿਰਜਾ ਘਰਾਂ ਵਿੱਚੋਂ ਇੱਕ ਹੈ। ਉਸ ਤੋਂ ਬਾਅਦ ਇਹਨੂੰ ਕੈਥੀਡਰਲ ਦਾ ਦਰਜਾ ਦਿੱਤਾ ਗਿਆ ਸੀਗਾ ਇੱਕ ਫਰਵਰੀ ਪੰਦਰਾਂ ਸੌ ਅਠਵੰਜਾ ਈਸਵੀ ਨੂੰ। ਤੇ ਜਿਨ੍ਹਾਂ ਨੇ ਇਹਨਾਂ ਨੂੰ ਨਾਮ ਦਿੱਤਾ ਸੀਗਾ ਤੇ ਉਹਨਾਂ ਦਾ ਨਾਮ ਹੈਗਾ ਪੋਪ ਪੌਲ ਚੌਥੇ ਜੀ ਨੇ ਇਹਨਾਂ ਨੂੰ ਕੈਥੀਡਰਲ ਦਾ ਦਰਜਾ ਦਿੱਤਾ ਗਿਆ ਸੀਗਾ। ਤੇ ਜਦੋਂ ਕੋਚੀਨ ਡਾਇਓਸਿਸ ਬਣਾਈ ਗਈ ਸੀਗੀ।
ਉੱਨੀ ਸੌ ਪਚਾਨਵੇਂ ਦੇ ਵਿੱਚ ਇਸ ਗਿਰਜਾ ਘਰ ਉੱਤੇ ਇੱਕ ਹਮਲਾ ਹੋਇਆ ਸੀਗਾ ਤੇ ਸਾਰਾ ਇਹਨੂੰ ਤਬਾਹ ਕਰ ਦਿੱਤਾ ਗਿਆ ਸੀਗਾ। ਉਹ ਤਬਾਹ ਕੀਤਾ ਸੀਗਾ ਜਦੋਂ ਅੰਗਰੇਜ਼ਾਂ ਨੇ ਕੋਚੀਨ ਦੇ ਉੱਪਰ ਕਬਜ਼ਾ ਕੀਤਾ ਸੀਗਾ, ਤੇ ਇਹ ਫਿਰ ਉੱਨੀਵੀਂ ਸਦੀ ਦੇ ਵਿੱਚ ਦੁਬਾਰਾ ਬਣਾਈ ਗਈ ਸੀਗੀ ਇਹ ਚਰਚ, ਇਹ ਗਿਰਜਾ ਘਰ। ਹਮਲਾ ਹੋਣ ਤੋਂ ਬਾਅਦ ਉੱਨੀ ਨਵੰਬਰ ਉੱਨੀ ਸੌ ਪੰਜ ਨੂੰ ਇਹਨੂੰ ਨਵੀਂ ਇਮਾਰਤ ਹੋਣ ਤੋਂ ਬਾਅਦ ਦੁਬਾਰਾ ਅਸੀਸਿਆ ਗਿਆ, ਤੇ ਜਿਹਨੂੰ ਕ੍ਰਿਸਚਨਾਂ ਦੀ ਬੋਲੀ ਦੇ ਵਿੱਚ ਬਲੈਸਿੰਗ ਕਹਿੰਦੇ ਆ। ਤੇਈ ਅਗਸਤ ਉੱਨੀ ਸੌ ਚੁਰਾਸੀ ਨੂੰ ਇਸ ਨੂੰ ਬੇਸਿਲਿਕਾ ਘੋਸ਼ਿਤ ਕੀਤਾ ਗਿਆ ਸੀਗਾ, ਤੇ ਜਿਨ੍ਹਾਂ ਨੇ ਘੋਸ਼ਿਤ ਕੀਤਾ ਸੀਗਾ ਉਹਨਾਂ ਦਾ ਨਾਮ ਹੈਗਾ ਪੋਪ ਜੌਨ ਪੌਲ ਦੂਜੇ ਨੇ ਇਹਨਾਂ ਨੂੰ ਬੇਸਿਲਿਕਾ ਦਾ ਦਰਜਾ ਘੋਸ਼ਿਤ ਕੀਤਾ ਸੀਗਾ। ਤੇ ਹੁਣ ਆਪਾਂ ਇਸ ਚਰਚ ਦੇ ਅੰਦਰ ਚੱਲ ਕੇ ਆਉਣੇ ਆ, ਤੇ ਅੰਦਰ ਜੋ ਵੀ ਕੁਝ ਹੋਇਆ, ਜੇ ਵੀਡੀਓ ਬਣਾਉਣ ਦਿੱਤੀ ਤਾਂ ਆਪਾਂ ਤੁਹਾਨੂੰ ਅੰਦਰ ਦੀਆਂ ਚੀਜ਼ਾਂ ਵੀ ਦਿਖਾ ਦਾਂਗੇ ਵੀ ਅੰਦਰ ਚਰਚ ਦੇ ਵਿੱਚ ਕੀ ਕੁਝ ਹੁੰਦਾ ਗਾ। ਤੇ ਜੇ ਨਾ ਵੀਡੀਓ ਬਣਾਉਣ ਦਿੱਤੀ ਤੇ ਫੇਰ ਭਾਈ ਤੁਹਾਨੂੰ ਆਪਾਂ ਬਾਹਰੋਂ ਚਰਚ ਪੂਰੀ ਦਿਖਾਈ ਦਿੱਤੀ ਆ। ਦੇਖ ਆਏ ਜੀ ਆਪਾਂ ਚਰਚ, ਤੇ ਅੰਦਰੋਂ ਵੀ ਜਿਹੜੀ ਚਰਚ ਬਹੁਤ ਸੋਹਣੀ ਬਣੀ ਹੋਈ ਆ। ਤੇ ਬਾਹਲਾ ਕੁਛ ਆਪਾਂ ਨੂੰ ਇਸ ਚਰਚ ਬਾਰੇ ਪਤਾ ਨਹੀਂ, ਤੇ ਬਾਹਲਾ ਕੁਛ ਆਪਾਂ ਦੱਸਦੇ ਵੀ ਨਹੀਂ, ਕਿਉਂਕਿ ਜੇ ਪਤਾ ਹੋਊਗਾ ਤਾਂ ਫੇਰ ਹੀ ਆਪਾਂ ਦੱਸਾਂਗੇ। ਤੇ ਹੁਣ ਆਪਾਂ ਕਿਸੇ ਹੋਰ ਲੋਕੇਸ਼ਨ ਵੱਲ ਚੱਲਦੇ ਹਾਂ, ਜਿਹੜੀ ਇੱਥੇ ਲੋਕੇਸ਼ਨ ਹੋਰ ਦੇਖਣ ਵਾਲੀ ਹੈਗੀ ਆ। ਚਰਚ ਆਪਾਂ ਦੇਖ ਲਈ ਆ ਜੀ, ਤੇ ਤੁਸੀਂ ਵੀ ਸਾਰਿਆਂ ਨੇ ਚਰਚ ਦੇਖ ਲਈ ਆ। ਇਧਰਲੇ ਪਾਸੇ ਬਾਈ ਕਲਾਕਾਰੀ ਕਰੀ ਜਾਂਦਾ, ਤੇ ਜਿਹੜੇ ਕਲਾਕਾਰੀ ਕਰੀ ਜਾਂਦਾ ਇਹ ਆ ਇਹਨਾਂ ਸਿੰਘਾਂ ਤੇ ਕਰੀ ਜਾਂਦਾ ਬਾਈ। ਆ ਸਿੰਘ ਆ, ਤੇ ਸਿੰਘਾਂ ਤੋਂ ਜਿਹੜੇ ਇਹ ਬਣਾਈ ਜਾਂਦਾ ਬਾਈ, ਆਪਾਂ ਵੀ ਦੇਖਦੇ ਹਾਂ ਕੀ ਬਣਾਈ ਜਾਂਦਾ, ਕੰਘੇ ਬਣਾਈ ਜਾਂਦਾ ਹੈਗਾ। ਅੰਨਾ ਹਿੰਦੀ
Hindi, Malayalam, English, Malayalam.
No Malayalam
Buffalo ox cow horn.
Buffalo.
Uh, buffalo, ox, cow, this metal, horn.
ਅੱਛਾ, ਇਹ ਭਾਈ ਕਹਿੰਦੇ ਬਫੈਲੋ ਦੇ ਕਹਿੰਦਾ ਉਹ ਆ ਸਿੰਘ, ਤੇ ਉਹਨਾਂ ਦੇ ਨਾਲ ਕਹਿੰਦਾ ਇਹ ਜਿਹੜੇ ਕੰਘੇ ਬਣਾਈ ਜਾਂਦਾ ਕਹਿੰਦਾ ਮੈਂ। ਤੇ ਕੰਘੇ ਮਛਲੀ ਬਣਾਈ ਹੋਈ ਆ ਕੰਘੇ ਦੀ, ਇੱਕ ਮੋਰਨੀਆਂ ਜਿਹੀਆਂ ਬਣਾਈਆਂ ਹੋਈਆਂ ਨੇ। ਤੇ ਇਧਰਲੇ ਪਾਸੇ ਵੀ ਆਹ ਬੜੀ ਸੋਹਣੀ ਬਣੀ ਹੋਈ ਹੈ ਜੀ। ਇਹਨਾਂ ਦਾ ਜਿਹੜਾ ਰੇਟ ਹੈਗਾ ਗਾ ਆ ਪੰਜ ਸੌ, ਅੱਠ ਸੌ, ਹਜ਼ਾਰ, ਪੰਦਰਾਂ ਸੌ, ਬਾਰਾਂ ਸੌ ਤੇ ਛੇ ਸੌ ਰੁਪਈਆ। ਤੇ ਐਦਾਂ ਬਣਾਉਂਦਾ ਬਾਈ, ਬੜੀ ਵਧੀਆ ਚੀਜ਼ ਆ ਬਾਈ। ਤੇ ਇਹ ਆਪਾਂ ਪਹਿਲੀ ਵਾਰੀ ਦੇਖੀ ਆ ਇਹ ਕੋਚੀ ਦੇ ਵਿੱਚ, ਕੇਰਲਾ ਦੇ ਵਿੱਚ ਜਿਹੜਾ ਕੋਚੀ ਸਿਟੀ ਪੈ ਜਾਂਦਾ ਹੈਗਾ ਉਹਦੇ ਵਿੱਚ ਦੇਖੀ ਆ। ਤੇ ਆਸੇ-ਪਾਸੇ ਭਾਈ ਇਹਦੇ ਟੂਰਿਸਟ ਵੀ ਜਿਹੜੇ ਬੜੇ ਆਉਂਦੇ ਆ, ਸਪੇਨ ਵਾਲੇ, ਯੂਰਪ ਵਾਲੇ।
ਇੱਧਰਲੇ ਪਾਸੇ ਜਿਹੜਾ ਆਪਾਂ ਤੁਹਾਨੂੰ ਦਿਖਾ ਕੇ ਆਏ ਹਾਂ, ਪਿੱਛੇ ਜਿਹੜੇ ਪਾਸੇ ਆਪਾਂ ਆਏ ਹਾਂ, ਤੇ ਆਹ ਵਾਲਾ ਡੇਲੀ ਸ਼ੋਅ ਉਹਨਾਂ ਦਾ ਜੀ, ਤੇ ਜਿਹੜਾ ਉਹ ਨੱਚਦੇ ਜੇ ਹੁੰਦੇ ਆ ਮੇਕਅਪ ਕਰਕੇ ਜੀ। ਤੇ ਉਹਨਾਂ ਦਾ ਟਾਈਮ ਹੈਗਾ ਮੇਕਅਪ ਪੰਜ ਵਜੇ ਤੇ ਪਰਫਾਰਮੈਂਸ ਹੁੰਦੀ ਹੈ ਜਿਹੜੀ ਛੇ ਵਜੇ, ਤੇ ਇੱਕ ਬੰਦੇ ਦਾ ਜਿਹੜਾ ਛੇ ਸੌ ਰੁਪਇਆ ਲੈਂਦੇ ਆ ਜੀ। ਵਧੀਆ ਏਸੀ ਥੀਏਟਰ ਬਣਿਆ ਹੋਇਆ ਹੈਗਾ ਅੰਦਰ, ਜਿਵੇਂ ਆਪਾਂ ਫਿਲਮਾਂ ਦੇਖਣ ਜਾਂਦੇ ਆ ਉਵੇਂ ਇੱਕ ਥੀਏਟਰ ਬਣਿਆ ਹੋਇਆ ਹੈਗਾ। ਤੇ ਜਦੋਂ ਵੀ ਤੁਸੀਂ ਆਓ ਕੋਚੀ ਦੇ ਵਿੱਚ ਆਹ ਚੀਜ਼ ਤੁਸੀਂ ਜ਼ਰੂਰ ਦੇਖ ਕੇ ਜਾਓ, ਕਿਉਂਕਿ ਕੋਚੀ ਦੇ ਵਿੱਚ ਆਹ ਚੀਜ਼ ਫੇਮਸ ਆ। ਸਾਢੇ ਛੇ ਦਾ ਟਾਈਮ ਹੋ ਗਿਆ ਜੀ ਤੇ ਹਨੇਰਾ ਜਿਹੜਾ ਢਲਣ ਵਾਲਾ ਹੋ ਗਿਆ ਤੇ ਅੱਧਾ ਤਾਂ ਢਲ ਵੀ ਗਿਆ ਗਾ। ਤੇ ਆਪਾਂ ਪਿੱਛੇ ਵੀ ਜਾਣਾ ਤੇ ਪਿੱਛੇ ਦਾ ਆਪਾਂ ਪਤਾ ਕੀਤਾ ਸੀਗਾ ਵੀ ਉਹਨਾਂ ਦਾ ਜਿਹੜਾ ਮੈਟਰੋ ਪਿੱਛੇ ਪਿੱਛੇ ਤੱਕ ਜਾਂਦੀ ਹੈ ਤਾਂ ਉਹਦਾ ਟਾਈਮ ਹੈਗਾ ਦਸ ਵਜੇ। ਦਸ ਵਜੇ ਉਹ ਲਾਸਟ ਟ੍ਰੇਨ ਜਾਂਦੀ ਆ ਜਿੱਥੋਂ ਆਪਾਂ ਆਏ ਹਾਂ। ਤੇ ਹੁਣ ਆਪਾਂ ਚੱਲ ਪਏ ਜੀ ਦੂਜੀ ਲੋਕੇਸ਼ਨ ਵੱਲ, ਤੇ ਦੂਜੀ ਲੋਕੇਸ਼ਨ ਦਾ ਨਾਮ ਹੈਗਾ ਜੀ ਸਪਾਈਸੀ ਬਾਜ਼ਾਰ। ਇੱਥੇ ਇੱਕ ਮਸਾਲਿਆਂ ਦਾ ਬਾਜ਼ਾਰ ਲੱਗਦਾ ਤੇ ਆਪਾਂ ਉਹ ਦੇਖਣ ਚੱਲੇ ਹਾਂ, ਤੇ ਉਹ 'ਚ ਦੇਖਦੇ ਹਾਂ ਕੀ ਗੱਲਬਾਤ ਆ ਹਨਾ ਜਾ ਕੇ, ਤੇ ਸਾਰੀ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਜੋ ਕੁਝ ਆਪਾਂ ਦੇਖਾਂਗੇ ਉਹੀ ਕੁਝ ਤੁਹਾਨੂੰ ਦਿਖਾ ਦਾਂਗੇ। ਇੱਥੇ ਚਾਰ ਰਾਜਾਂ ਨੇ ਰਾਜ ਕੀਤਾ ਸੀਗਾ ਇਸ ਕੋਚੀ ਦੇ ਉੱਪਰ, ਤੇ ਉਹ ਤੁਹਾਨੂੰ ਆਪਾਂ ਦੱਸਦੇ ਹਾਂ ਕਿਹੜੇ ਕਿਹੜੇ ਰਾਜਾਂ ਨੇ ਇੱਥੇ ਰਾਜ ਕੀਤਾ ਸੀਗਾ। ਸਾਰਿਆਂ ਨਾਲੋਂ ਪਹਿਲਾਂ ਚੇਰਾ ਰਾਜਿਆਂ ਦੇ ਅਧੀਨ ਸੀਗਾ ਕੋਚੀ, ਤੇ ਉਹਨਾਂ ਨੇ ਤੀਜੀ ਸਦੀ ਤੋਂ ਲੈ ਕੇ ਬਾਰ੍ਹਵੀਂ ਸਦੀ ਤੱਕ ਜਿਹੜਾ ਰਾਜ ਕੀਤਾ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਰਾਜ ਭਾਗ ਸੀਗਾ ਉਹ ਕੋਚੀਨ ਦੇ ਰਾਜੇ ਅਧੀਨ ਆ ਗਿਆ ਸੀਗਾ। ਉਸ ਤੋਂ ਬਾਅਦ ਇੱਥੇ ਪੁਰਤਗਾਲੀਆਂ ਦਾ ਰਾਜ ਆ ਗਿਆ ਸੀਗਾ, ਤੇ ਪੁਰਤਗਾਲੀਆਂ ਨੇ ਜਿਹੜਾ ਰਾਜ ਕੀਤਾ ਸੀਗਾ ਉਹ ਪੰਦਰਾਂ ਸੌ ਤਿੰਨ ਤੋਂ ਲੈ ਕੇ ਸੋਲਾਂ ਸੌ ਤਰੇਹਠ ਤੱਕ ਰਾਜ ਕੀਤਾ ਸੀਗਾ ਪੁਰਤਗਾਲੀਆਂ ਨੇ। ਪੁਰਤਗਾਲੀਆਂ ਨੂੰ ਸੋਲਾਂ ਸੌ ਤਰੇਹਠ ਈਸਵੀ ਦੇ ਵਿੱਚ ਹਰਾ ਕੇ ਤੇ ਉਸ ਤੋਂ ਬਾਅਦ ਜਿਹੜਾ ਰਾਜ ਕੀਤਾ ਸੀਗਾ ਉਹ ਕੀਤਾ ਸੀਗਾ ਡੱਚ ਦੀ ਸਰਕਾਰ ਸੀਗੀ, ਉਹਨਾਂ ਨੇ ਇਸ ਦੇ ਉੱਪਰ ਰਾਜ ਕੀਤਾ ਸੀਗਾ। ਉਸ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਆ ਗਿਆ ਸੀ ਇੱਥੇ, ਤੇ ਅੰਗਰੇਜ਼ਾਂ ਨੇ ਰਾਜ ਉੱਨੀ ਸੌ ਸੰਤਾਲੀ ਤੱਕ ਕੀਤਾ ਸੀਗਾ। ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜਾ ਇਹ ਕੋਚੀ ਸੀਗਾ ਉਹ ਕੇਰਲਾ ਸਟੇਟ ਦੇ ਵਿੱਚ ਮਿਲ ਗਿਆ ਸੀਗਾ। ਤੇ ਉਹਨਾਂ ਨੇ ਜਿਨ੍ਹਾਂ ਨੇ ਵੀ ਰਾਜ ਕੀਤਾ ਇਸ ਦੇ ਉੱਪਰ ਆ ਕੇ, ਤੇ ਉਹਨਾਂ ਨੇ ਇਕੱਲਾ ਕੋਚੀ ਦੇ ਉੱਪਰ ਹੀ ਰਾਜ ਕੀਤਾ ਸੀ। ਤੇ ਆਪਾਂ ਨੂੰ ਭਾਈ ਦੇਰੀ ਹੋ ਗਈ ਇੱਥੇ ਬਾਜ਼ਾਰ ਤੱਕ ਪਹੁੰਚਦੇ ਪਹੁੰਚਦੇ ਆ, ਤੇ ਬਾਜ਼ਾਰ ਸਾਰਾ ਜਿਹੜਾ ਬੰਦ ਹੋ ਗਿਆ ਮਸਾਲਿਆਂ ਵਾਲਾ। ਤੇ ਹੁਣ ਇੱਥੇ ਆਪਾਂ ਕੁਛ ਨਹੀਂ ਦੇਖ ਸਕਦੇ, ਹੁਣ ਹਨੇਰਾ ਵੀ ਹੋ ਗਿਆ ਤੇ ਦੁਕਾਨਾਂ ਵੀ ਸਾਰੀਆਂ ਜਿਹੜੀਆਂ ਬੰਦ ਹੋ ਗਈਆਂ। ਬਾਜ਼ਾਰ ਹੁਣ ਤਕਰੀਬਨ ਸਾਰਾ ਹੀ ਬੰਦ ਹੋਣ ਵਾਲਾ ਗਾ, ਕੱਲੀਆਂ ਪਰਚੂਨ ਦੀਆਂ ਦੁਕਾਨਾਂ ਖੁੱਲੀਆਂ ਹੋਈਆਂ ਨੇ, ਬਾਕੀ ਸਾਰਾ ਕੁਛ ਬੰਦ ਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਉੱਥੇ ਜਿੱਥੋਂ ਆਪਾਂ ਆਏ ਸੀਗੇ, ਉਸ ਵਾਟਰ ਮੈਟਰੋ ਸਟੇਸ਼ਨ ਤੇ।
ਪੂਰਾ ਹਨੇਰਾ ਕਰਕੇ ਤੇ ਬਿਲਕੁਲ ਆਪਾਂ ਉਸੇ ਮੈਟਰੋ ਸਟੇਸ਼ਨ ਦੇ ਬਾਹਰ ਆ ਕੇ ਖੜ੍ਹ ਗਏ ਹਾਂ, ਜਿੱਥੇ ਲਿਖਿਆ ਹੋਇਆ ਹੈਗਾ Fort Kochi water metro station. ਇੱਧਰਲੇ ਪਾਸੇ ਲਾਈਟਾਂ ਦੇ ਨਾਲ ਵੀ ਲਿਖਿਆ ਹੋਇਆ ਤੇ ਬੜਾ ਸੋਹਣਾ ਲੱਗ ਰਿਹਾ ਹੈਗਾ। ਤੇ ਚੱਲੀਏ ਜੀ ਆਪਾਂ ਵਾਪਸ। ਤੇ ਇੱਥੋਂ ਆਪਾਂ ਮਾਤਾ ਕੋਲੋਂ ਚਾਹ ਪੀਤੀ ਸੀਗੀ ਤੇ ਮਾਤਾ ਨੂੰ ਇੱਕ ਵਾਰੀ ਆਪਾਂ ਫੇਰ ਉਹ ਕਰ ਦਈਏ। ਵਾਲੇਕੁਮ ਸਲਾਮ। ਇਹ ਚੱਲੀਏ ਜੀ ਆਪਾਂ ਹੁਣ ਆਪਾਂ ਟਿਕਟ ਲੈ ਲਈਏ ਤੇ ਫਿਰ ਚੱਲਦੇ ਹਾਂ ਜੀ ਉਧਰ ਜਿੱਥੇ ਆਪਾਂ ਜਾਣਾਗਾ। ਕੀ ਸੀਗਾ ਜੋ ਸਟੇਸ਼ਨ ਦਾ ਨਾਂ, ਉਹ ਬਿੱਟੂ ਬਾਈ ਜੀ ਨੂੰ ਪਤਾ ਹੈਗਾ। ਉਹ ਬਿੱਟੂ ਬਾਈ ਜੀ ਆਪਣੇ ਟਿਕਟਾਂ ਕਰਾਈ ਜਾਂਦੇ ਆ। ਤੇ ਤੇ ਟਿਕਟ ਆਪਾਂ ਲੈ ਲਈ ਆ ਜੀ। ਤੇ ਜਿਹੜਾ ਸਟੇਸ਼ਨ ਆਪਾਂ ਜਾਣਾ ਗਾ ਉਹਦਾ ਨਾਮ ਹੈਗਾ ਜੀ high court station. High court station ਹੈ ਨਾ ਬਿੱਟੂ? High court station. ਤੇ ਆ ਇੱਕ ਕਾਗਜ਼ ਦੇ ਦਾ ਟੁਕੜਾ ਜਿਹਾ ਦਿੰਦੇ ਆ ਇਹ, ਤੇ ਇਹਨੂੰ ਇਹ ਟਿਕਟ ਮੰਨਦੇ ਆ। ਸਾਨੂੰ ਤਾਂ ਐਂ ਲੱਗਿਆ ਦੂਜਾ ਹੋਊਗਾ ਇਹ, ਤੇ ਪਰ ਇਹ ਮੁੜ ਜਾਂਦਾ ਗਾ। ਚਲੋ ਜੀ, ਮੈਟਰੋ ਸਟੇਸ਼ਨ ਦੇ ਅੰਦਰ ਉਹਦਾ ਨਮੂਨਾ ਵੀ ਬਣਿਆ ਹੋਇਆ ਜੀ, ਜਿਹੜੇ ਹਿਸਾਬ ਨਾਲ ਮੈਟਰੋ ਪੂਰੀ ਬਣੀ ਹੋਈ ਆ, ਸ਼ੀਸ਼ੇ ਦੇ ਵਿੱਚ ਮੜਾ ਕੇ ਰੱਖੀ ਹੋਈ ਆ। ਬੈਠ ਗਏ ਹਾਂ ਜੀ ਆਪਾਂ ਉਹੀ ਮੈਟਰੋ ਦੇ ਵਿੱਚ, ਤੇ ਇਹ ਮੈਟਰੋ ਜਿਹੜੀ ਆਪਾਂ ਨੂੰ ਲੈ ਕੇ ਜਾਊਗੀ ਹਾਈ ਕੋਰਟ ਜੰਕਸ਼ਨ ਤੱਕ। ਹਾਈ ਕੋਰਟ ਸਟੇਸ਼ਨ ਹੈਗਾ, ਉੱਥੇ ਚੱਲਾਂਗੇ ਤੇ ਉੱਥੋਂ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਾਂਗੇ। ਉੱਥੋਂ ਵੀ ਆਪਾਂ ਨੂੰ ਇੱਕ ਹੋਰ ਬੱਸ ਫੜਨੀ ਪੈਣੀ ਹੈ ਜੀ। ਸਾਹਮਣੇ ਬੱਚੀ ਆਪਣੇ ਵੱਲ ਝਾਕੀ ਜਾਂਦੀ ਆ, ਬੜੀ ਪਿਆਰੀ ਬੱਚੀ ਆ। ਮੈਟਰੋ ਚੱਲੀ ਆ ਭਾਈ, ਤੇ ਮੈਟਰੋ ਦੇ ਵਿੱਚ ਜਿਹੜੀ ਲਾਈਟ ਬੰਦ ਕਰ ਦਿੱਤੀ ਗਈ ਆ, ਕਿਉਂਕਿ ਆਸੇ-ਪਾਸੇ ਜਿਹੜੇ ਸ਼ੀਸ਼ੇ ਕਾਲੇ ਲੱਗੇ ਹੋਏ ਆ ਤੇ ਜਿਹੜਾ ਬਾਹਰ ਵਾਲਾ ਸੀਨ ਹੈਗਾ ਦੇਖਣ ਨੂੰ ਉਹ ਵਧੀਆ ਅੰਦਰੋਂ ਲਾਈਟਾਂ ਬੰਦ ਕਰਕੇ ਦਿਖੂਗਾ। ਇੱਥੇ ਤਾਂ ਨਹੀਂ ਦਿਖ ਰਿਹਾ, ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਜੀ ਆਪਾਂ। ਇਧਰਲੇ ਪਾਸੇ ਬਾਹਰ ਦਾ ਪੂਰਾ ਵਧੀਆ ਨਜ਼ਾਰਾ ਦਿਖਦਾ ਹੈਗਾ, ਕਿਉਂਕਿ ਆਪਾਂ ਗੇਟ ਖੋਲ੍ਹਿਆ ਹੋਇਆ ਜੀ ਉਹ ਬਿਨਾਂ ਮਰਜ਼ੀ ਤੋਂ, ਤੇ ਆਪਾਂ ਕਿਸੇ ਦੀ ਪਰਮਿਸ਼ਨ ਨਹੀਂ ਲਈ ਹੋਈ, ਆਪਾਂ ਆਪੇ ਹੀ ਖੋਲ੍ਹ ਲਿਆ ਗਾ। ਤੇ ਹੁਣ ਇਹ ਤੋਂ ਪਹਿਲਾਂ ਕੋਈ ਆਪਾਂ ਨੂੰ ਰੋਕ ਲੇ ਤੇ ਆਪਾਂ ਗੇਟ ਬੰਦ ਕਰ ਦਈਏ। ਛੱਡਤੀਆਂ ਨੇ ਭਾਈ ਲਾਈਟਾਂ ਹੁਣੇ, ਤੇ ਸਾਰੇ ਜਿਹੜੇ ਯਾਤਰੀ ਬਾਹਰ ਨਿਕਲ ਗਏ ਆ। ਲਾਈਟਾਂ ਇਸ ਕਰਕੇ ਬੰਦ ਕੀਤੀਆਂ ਸੀ ਕਿਉਂਕਿ ਆਹ ਦੇਖੋ ਬਾਹਰ ਕੁਝ ਆਸਾ ਪਾਸਾ ਦਿਖਦਾ ਨਹੀਂ ਬੰਦੇ ਨੂੰ, ਐਂ ਦਿਖਦਾ ਗਾ ਜੀ। ਜਦੋਂ ਅੰਦਰੋਂ ਲਾਈਟਾਂ ਬੰਦ ਹੋ ਜਾਂਦੀਆਂ ਤੇ ਫੇਰ ਦਿਖਦਾ ਗਾ। ਤੇ ਹੁਣ ਆਪਾਂ ਆਪਾਂ ਵੀ ਚੱਲੀਏ। ਉਹ ਗੇਟ ਨਾ ਬੰਦ ਕਰਿਓ ਸੱਜਣੋ।
ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਕੋਲ। ਤੇ ਕੱਲ ਰਾਤੀ ਆਪਾਂ ਇੱਥੇ ਆਏ ਸੀਗੇ ਤੇ ਅੱਜ ਪਤਾ ਆਪਾਂ ਨੂੰ ਲੱਗਿਆਗਾ ਵੀ ਗੁਰਦੁਆਰਾ ਸਾਹਿਬ ਦੇ ਕੋਲੇ ਪੰਜਾਬੀ ਢਾਬਾ ਹੈਗਾ। ਲਓ ਜੀ, ਤੁਸੀਂ ਲਾ ਲਓ ਜੀ। ਤੇ ਰਾਤ ਆਪਾਂ ਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ ਤੇ ਆਪਾਂ ਬਹੁਤ ਦੂਰ ਚੱਲ ਗਏ ਸੀਗੇ, ਚਾਰ ਕਿਲੋਮੀਟਰ ਤੁਰ ਕੇ ਆਪਾਂ ਢਾਬੇ ਤੇ ਚੱਲ ਗਏ ਸੀਗੇ। ਤੇ ਅੱਜ ਭਾਈ ਆਪਾਂ ਸਾਰਾ ਦਿਨ ਐਦਾਂ ਹੀ ਚਾਹ ਤੇ ਕੱਢਿਆਗਾ, ਕਿਉਂਕਿ ਆਪਾਂ ਸਾਈਕਲ ਨਹੀਂ ਚਲਾਇਆ ਅੱਜ, ਤਾਂ ਕਰਕੇ ਆਪਾਂ ਨੂੰ ਬਾਹਲੀ ਭੁੱਖ ਜੀ ਲੱਗੀ ਨਹੀਂ। ਤੇ ਹੁਣ ਭਾਈ ਤੜਕੇ ਦਾ ਕੁਝ ਨਹੀਂ ਖਾਧਾ ਹੋਇਆ ਆਪਾਂ, ਤੇ ਹੁਣ ਆਪਾਂ ਨੂੰ ਭੁੱਖ ਲੱਗੀ ਹੋਈ ਆ ਪੂਰੀ। ਤੇ ਜਿਵੇਂ ਆਪਾਂ ਨੂੰ ਪਤਾ ਲੱਗ ਹੀ ਗਿਆ ਵੀ ਪੰਜਾਬੀ ਢਾਬਾ ਬਿਲਕੁਲ ਗੁਰਦੁਆਰਾ ਸਾਹਿਬ ਦੇ ਕੋਲ ਹੀ ਆ। ਤੇ ਹੁਣ ਭਾਈ ਆਪਾਂ ਨੂੰ ਦਿਸ ਹੀ ਗਿਆ ਪੰਜਾਬੀ ਢਾਬਾ, ਪੰਜਾਬੀ ਤੜਕਾ ਰੈਸਟੋਰੈਂਟ। ਤੇ ਹੁਣ ਤੇ ਇੱਥੇ ਭਾਈ ਆਪਾਂ ਪੁੱਛਿਆਗਾ ਰੋਟੀ ਮਿਲਦੀ ਆ, ਤੇ ਰੋਟੀ ਖਾਵਾਂਗੇ ਜੀ ਆਪਾਂ। ਤੇ ਚੱਲਦੇ ਹਾਂ ਆਪਾਂ ਅੰਦਰ। ਬਹੁਤ ਸਵਾਦ ਜਿਹੜੀ ਰੋਟੀ ਪਾਣੀ ਸੀਗੀ ਜੀ ਪੰਜਾਬੀ ਤੜਕਾ ਢਾਬੇ ਵਾਲਿਆਂ ਦੀ। ਤੇ ਰੋਟੀ ਵੀ ਬਈ ਬੜੀ ਮੋਟੀ ਰੋਟੀ ਸੀਗੀ, ਜਿਵੇਂ ਆਪਣੇ ਪੰਜਾਬ ਦੇ ਵਿੱਚ ਰੋਟੀ ਹੁੰਦੀ ਆ। ਨਹੀਂ ਤਾਂ ਕੇਰਲਾ ਦੇ ਵਿੱਚ ਪਤਲੀ ਪਤਲੀ ਜਿਹੀ ਰੋਟੀ ਹੁੰਦੀ ਆ, ਜਿਵੇਂ ਚੁੰਨੀ ਹੁੰਦੀ ਆ, ਜਿਵੇਂ ਚੁੰਨੀ ਦੇ ਆਸੇ-ਪਾਸੇ ਜਾਲੀ ਹੁੰਦੀ ਆ, ਆਸਾ ਪਾਸਾ ਦਿਖ ਜਾਂਦਾ ਹੈਗਾ। ਉੱਦਾਂ ਦੀ ਗੱਲਬਾਤ ਇਹਨਾਂ ਦੇ ਕੇਰਲਾ ਦੀ ਰੋਟੀ ਦੀ ਹੁੰਦੀ ਆ। ਤੇ ਜਿਹੜਾ ਆਹ ਬਾਈਆਂ ਨੇ ਰੋਟੀ ਪਾਣੀ ਖਵਾਇਆ, ਬਹੁਤ ਵਧੀਆ ਰੋਟੀ ਪਾਣੀ ਸੀਗਾ। ਤੇ ਸੱਚ ਮੈਨੂੰ ਇੱਕ ਭੈਣ ਨੇ ਰੀਲ ਵੀ ਭੇਜੀ ਸੀਗੀ ਵੀ ਭਾਈ ਕੇਰਲਾ ਦੀ ਰੋਟੀ ਐਂ ਲੱਗਦੀ ਜਿਵੇਂ ਚੁੰਨੀ ਹੋਵੇ, ਤੇ ਪੰਜਾਬ ਵਾਲੀ ਰੋਟੀ ਐਂ ਲੱਗਦੀ ਜਿਵੇਂ ਖੇਸ ਖੇਸ ਪਤਾ ਨਹੀਂ ਪਤਾ ਨਹੀਂ ਇੱਦਾਂ ਦਾ ਕੁਛ ਸੀਗਾ। ਤੇ ਸੱਚੀ ਭੈਣੇ ਉਹੀ ਗੱਲਬਾਤ ਆ। ਤੇ ਕੇਰਲਾ ਦੀ ਰੋਟੀ ਸੱਚੀ ਐਂ ਹੀ ਹੁੰਦੀ ਆ। ਰੋਟੀ ਨਾਲੇ ਮਹਿੰਗੀ ਹੁੰਦੀ ਆ ਆਪਣੇ ਪੰਜਾਬ ਨਾਲੋਂ, ਤੇ ਨਾਲੇ ਉਹੀ ਪਤਲੀ ਰੋਟੀ ਹੁੰਦੀ ਆ, ਨਾ ਤਾਂ ਰੱਜ ਹੁੰਦਾ ਗਾ। ਤੇ ਐ ਨਹੀਂ ਬੰਦਾ ਭਾਵੇਂ ਪੰਜਾਬ ਵਾਲੇ ਬੰਦੇ ਨੂੰ ਤਾਂ ਉਹ ਵੀਹ ਖਵਾ ਦੋ, ਵੀਹ ਵੀ ਬੰਦਾ ਖਾ ਜਾਊਗਾ। ਚਲੋ ਇਹਨਾਂ ਨੇ ਵੀ ਕਮਾਉਣੇ ਆ ਪੈਸੇ ਜੀ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਿਆ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਮਾਹੌਲ ਜਿਹੜਾ ਆਪਾਂ ਕੋਚੀ ਸ਼ਹਿਰ ਦਾ ਆਸੇ ਪਾਸਾ ਸਾਰਾ ਦੇਖ ਆਏ ਆ। ਤੇ ਹੁਣ ਆਪਾਂ ਆਪਣੇ ਆਪ ਕੱਪੜਿਆਂ ਵੱਲ ਵੀ ਨਜ਼ਰ ਮਾਰ ਲਈ, ਆਪਣੇ ਕੱਪੜੇ ਵੀ ਧੋਣ ਵਾਲੇ ਹੈਗੇ ਆ। ਤੇ ਹੁਣ ਆਪਾਂ ਕੱਪੜੇ ਧੋ ਲਈਏ ਤੇ ਇੰਨੇ ਨਾਲ ਹੀ ਆਪਣੀ ਵੀਡੀਓ ਅੱਜ ਸਮਾਪਤੀ ਵੱਲ ਵਧਦੀ ਆ। ਤੇ ਸਮਾਪਤੀ ਕਰਨ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਧੰਨਵਾਦ, ਤੇ ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਜੇ ਆਪਣੀ ਵੀਡੀਓ ਦੇਖ ਲੈਂਦੇ ਆ। ਕੱਲ੍ਹ ਨੂੰ ਇੱਦਾਂ ਹੀ ਮਿਲਦੇ ਆ ਨਵੀਂ ਵੀਡੀਓ, ਨਵੀਂ ਸਵੇਰ ਤੇ ਨਵੇਂ ਸਫ਼ਰ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।